ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ punjabtv ਚੌਵੀ, ਮੈਂ ਗੁਰਸੇਵਕ ਸਿੰਘ। ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਉੱਭਰਦੇ ਕਲਾਕਾਰ ਹਰਜਿੰਦਰ ਸਿੰਘ ਕਾਕਾ ਜੀ। ਕਾਕਾ ਜੀ, ਤੁਹਾਡਾ punjabtv ਚੌਵੀ ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਮੈਂ ਸਭ ਤੋਂ ਪਹਿਲਾਂ ਬਹੁਤ ਸ਼ੁਕਰਗੁਜ਼ਾਰ ਹਾਂ punjabtv ਚੌਵੀ ਵਾਲਿਆਂ ਦੇ, ਜਿਨ੍ਹਾਂ ਨੇ ਮੈਨੂੰ ਆਪਣੇ ਰੂਬਰੂ ਹੋਣ ਦਾ ਮੌਕਾ ਮਿਲਿਆ।
ਕਾਕਾ ਜੀ, ਸਾਨੂੰ ਇਹ ਦੱਸੋ ਕਿ ਤੁਹਾਡਾ filmy ਸਫ਼ਰ ਆ ਕਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ ਜੀ?
ਦੇਖੋ ਜੀ, ਮੇਰਾ filmy ਸਫ਼ਰ ਇੱਕ ਟੈਲੀਫਿਲਮਾਂ ਤੋਂ ਸ਼ੁਰੂ ਹੋਇਆ ਸੀ, ਜੋ ਕਿ ਹੌਲੀ ਹੌਲੀ ਅਗਾਂਹ ਮੈਂ ਪੰਜਾਬੀ ਫੀਚਰ ਫਿਲਮਾਂ 'ਚ ਵੀ ਕੰਮ ਕੀਤਾ ਅਤੇ ਹਿੰਦੀ ਫਿਲਮਾਂ ਵਿੱਚ ਵੀ ਕੰਮ ਕਰ ਰਿਹਾ, ਜੋ ਕਿ ਇੱਕ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਤੇ ਹੁਣ ਤੱਕ ਤੁਸੀਂ ਕਿੰਨੀਆਂ ਫਿਲਮਾਂ ਕਰ ਚੁੱਕੇ ਜੇ?
ਦੇਖੋ ਜੀ, ਟੈਲੀ ਫਿਲਮਾਂ ਤਕਰੀਬਨ ਮੇਰੀਆਂ ਤੀਹ ਪੈਂਤੀ ਦੇ ਕਰੀਬ ਹੋ ਗਈਆਂ ਨੇ ਅਤੇ ਫੀਚਰ ਫਿਲਮਾਂ ਜੋ ਪੰਜਾਬੀ ਨੇ ਉਹ ਵੀ ਚਾਰ ਪੰਜ ਹੋ ਗਈਆਂ ਨੇ ਅਤੇ ਦੋ ਤਿੰਨ ਹਿੰਦੀ ਫਿਲਮਾਂ ਔਰ ਦੋ ਫਿਲਮਾਂ ਮੇਰੀਆਂ ਆਉਣ ਵਾਲੀਆਂ, ਇੱਕ ਭੂਕੰਪ ਸੰਨੀ ਦਿਓਲ ਭਾਜੀ ਨਾਲ ਆ ਰਹੀ ਹੈ, ਇੱਕ ਸੰਘਰਸ਼ ਹੈ ਅਕਸ਼ੇ ਕੁਮਾਰ ਨਾਲ ਜੀ ਆ ਰਹੇ, ਜੋ ਕਿ ਜਲਦ ਹੀ ਫਿਲਮ ਥੀਏਟਰਾਂ ਵੀ ਤੁਸੀਂ ਦੇਖ ਸਕੋਗੇ।
ਤੇ ਤੁਸੀਂ ਕਾਕਾ ਜੀ ਕਿਹੜੀਆਂ ਕਿਹੜੀਆਂ ਫਿਲਮਾਂ ਤੁਸੀਂ ਕੀਤੀਆਂ ਨੇ ਜੀ?
ਦੇਖੋ ਜੀ, ਫਿਲਮਾਂ ਤਾਂ ਮੇਰੀਆਂ ਬਹੁਤ ਨੇ, ਮੈਂ ਕੋਈ ਤੁਹਾਨੂੰ ਦੋ ਚਾਰ ਫਿਲਮਾਂ ਨਾਂ ਦੱਸ ਦਾਂਗਾ। ਮਜਬੂਰੀ ਹੋ ਗਈ, ਏਜੰਟ ਹੋ ਗਏ, ਮੁੰਡੇ ਪਿੰਡ ਦੇ ਹੋ ਗਏ, ਪੁੱਤ ਜੱਟਾਂ ਦੇ ਹੋ ਗਏ, ਹੋਰ ਕਈ ਫਿਲਮਾਂ ਹੈਗੀਆਂ ਨੇ ਜੋ ਕਿ ਮੈਂ ਫਿਲਮਾਂ ਵਿੱਚ ਕੰਮ ਕੀਤਾ ਔਰ ਮੈਨੂੰ ਬਹੁਤ ਵਧੀਆ ਲੱਗਿਆ, ਜਿਸ ਵਿੱਚ ਆਪਾਂ ਇੱਕ ਆਪਣੀ ਪੰਜਾਬੀ ਮਾਂ ਬੋਲੀ ਨੂੰ ਚੇਤੇ ਰੱਖ ਸਕਦੇ ਹਾਂ ਅਤੇ ਪੰਜਾਬ ਬੋਲੀ ਨੂੰ ਜਿਹੜੀ ਕਿ ਸਾਡੇ ਪੰਜਾਬ ਵਿੱਚ ਬਹੁਤ ਘਟਦੀ ਜਾ ਰਹੀ ਹੈ, ਜੋ ਕਿ ਇਹ ਫਿਲਮਾਂ ਰਾਹੀਂ ਲੋਕਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ, ਪੰਜਾਬੀ ਬੋਲੀ ਨਾਲ ਪਿਆਰ ਕਰੋ, ਪੰਜਾਬੀ ਫਿਲਮਾਂ ਵੇਖੋ ਵੱਧ ਤੋਂ ਵੱਧ।
ਤੇ ਕਾਕਾ ਜੀ, ਤੁਸੀਂ ਮਤਲਬ ਪੰਜਾਬੀ ਫਿਲਮਾਂ ਵੀ ਕੀਤੀਆਂ, ਹਿੰਦੀ ਫਿਲਮਾਂ ਵੀ ਕੀਤੀਆਂ?
ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਮੈਂ ਪੰਜਾਬੀ ਹਿੰਦੀ ਫਿਲਮਾਂ ਦੋਨਾਂ 'ਚ ਕੰਮ ਕਰ ਰਿਹਾ ਹਾਂ। ਮੈਂ ਕੁਝ ਸੀਰੀਅਲ ਵਿੱਚ ਵੀ ਕੰਮ ਕੀਤੇ ਆ ਜੋ ਕਿ ਟੀ ਵੀ ਵਿੱਚ ਆ ਰਹੇ ਸੀ ਪਹਿਲਾਂ, ਹੁਣ ਤਕਰੀਬਨ ਉਹ ਖਤਮ ਹੋ ਗਏ ਨੇ। ਅਗਾਂਹ ਵੀ ਜੋ ਵੀ ਮੈਨੂੰ ਮਿਲੇਗਾ ਮੈਂ ਜ਼ਰੂਰ ਕੰਮ ਕਰਾਂਗਾ।
ਤੇ ਅੱਛਾ ਜੀ, ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਮੈਂ ਇਹੋ ਹੀ ਮੈਸੇਜ ਦੇਵਾਂਗਾ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਉਹ ਫਿਲਮਾਂ ਵੇਖਦੇ ਨੇ ਟੀ ਵੀ 'ਚ, ਉਹਨਾਂ ਨੂੰ ਜਾ ਕੇ ਬੰਬੇ ਭੱਜਣ ਦੀ ਕਰਦੀ ਵੀ ਉੱਥੇ ਜਾ ਕੇ ਫਿਲਮਾਂ 'ਚ ਕੰਮ ਜਾਂਦੇ ਮਿਲ ਜਾਏਗਾ, ਲੇਕਿਨ ਇਹ ਗਲਤ ਗੱਲ ਹੈ। ਉੱਥੇ ਜਾਂਦੇ ਕੋਈ ਕਿਸੇ ਨੂੰ ਕੰਮ ਨਹੀਂ ਮਿਲਦਾ। ਐ ਤਾਂ ਇਹੋ ਹੀ ਕਹਾਂਗਾ, ਜੋ ਕਿ ਪਹਿਲਾਂ ਕਿਸੇ ਫਿਲਮ 'ਚ ਕੰਮ ਕਰਨਾ ਚਾਹੁੰਦਾ, ਪਹਿਲਾਂ ਆਪਣੇ ਸ਼ਹਿਰ ਦੇ ਜੋ ਕੋਈ ਥੀਏਟਰ ਬਣੇ ਨੇ ਜਿੱਥੇ ਡਰਾਮੇ ਵਗੈਰਾ ਸਿਖਾਉਂਦੇ ਨੇ ਕਰਦੇ ਨੇ, ਉੱਥੋਂ ਪਹਿਲਾਂ ਰਿਹਰਸਲ ਲਵੋ ਜਾਂ ਸਿੱਖੋ। ਉਸ ਤੋਂ ਬਾਅਦ ਹੀ ਜੇਕਰ ਤੁਹਾਡੇ ਨਾਲ ਕੋਈ ਬੰਦਾ ਉਸ filmy ਲਾਈਨ ਦਾ ਜੁੜਦਾ ਹੈ ਤਾਂ ਤਾਂ ਜਾਓ, ਅਦਰਵਾਈਜ਼ ਉੱਦਾਂ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਹਾਨੂੰ ਖੱਜਲ ਖਰਾਬੀ ਆ।
ਤੁਸੀਂ ਮਤਲਬ ਐਕਟਿੰਗ ਲਾਈਨ ਵਿੱਚ ਕਿਸ ਤਰ੍ਹਾਂ ਆਏ, ਤੁਹਾਡੀ ਕਿਸ ਤਰ੍ਹਾਂ ਜ਼ਿੰਦਗੀ ਹੋਈ ਜੀ?
ਦੇਖੋ ਜੀ, ਮੈਂ ਬਹੁਤ ਵੱਡੇ ਸੰਘਰਸ਼ ਕੀਤੇ ਨੇ। ਜਿਹੜੀ ਮੇਰੀ ਐਕਟਿੰਗ ਲਾਈਨ ਹੈ ਉਹ ਸਕੂਲਾਂ ਤੋਂ ਸ਼ੁਰੂ ਹੋਈ ਸੀ ਅਤੇ ਉਸ ਤੋਂ ਬਾਅਦ ਮੈਂ ਆਪਣਾ filmy ਲਾਈਨ 'ਚ ਗਿਆ ਵਾਂ, ਜੋ ਕਿ ਮੈਨੂੰ ਕਾਫੀ ਸੰਘਰਸ਼ ਕਰਨਾ ਪਿਆ ਵਾ। ਇਹ ਨਹੀਂ ਕਿ ਫਿਲਮਾਂ ਵਿੱਚ ਕੰਮ ਕਰਨਾ ਸੌਖਾ ਵਾ, ਬਹੁਤ ਮੁਸ਼ਕਲ ਕੰਮ ਹੈ। ਕੈਮਰੇ ਅੱਗੇ ਖਲੋਣਾ ਬਹੁਤ ਮੁਸ਼ਕਲ ਹੈ, ਡਾਇਲਾਗ ਬੋਲਣਾ ਬਹੁਤ ਮੁਸ਼ਕਲ ਹੈ, ਜੋ ਕਿ ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਕਿ ਲੋ ਜੀ ਫਿਲਮਾਂ 'ਚ ਚਲੇ ਗਏ, ਫਿਲਮਾਂ 'ਚ ਜਾਂਦੇ ਸਾਨੂੰ ਕੰਮ ਮਿਲ ਜਾਂਦਾ। ਇਹ ਬਿਲਕੁਲ ਗਲਤ ਗੱਲ ਹੈਗੀ ਹੈ।
ਕਾਕਾ ਜੀ, ਤੁਸੀਂ ਜਾਂਦੇ ਜਾਂਦੇ ਕੋਈ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ?
ਹਾਂਜੀ, ਮੈਂ ਤਾਂ ਇਹੋ ਹੀ ਮੈਸੇਜ ਦਿਆਂਗਾ, ਫਿਲਮਾਂ 'ਚ ਕੰਮ ਕਰਨਾ ਕੋਈ ਬੁਰੀ ਗੱਲ ਨਹੀਂ ਹੈਗੀ। ਫਿਲਮਾਂ 'ਚ ਕੰਮ ਕਰੋ, ਆਪਣੀ ਮਾਂ ਬੋਲੀ ਨਾਲ ਪਿਆਰ ਕਰੋ, ਫਿਲਮਾਂ 'ਚ ਜਾਣਾ ਚਾਹੀਦਾ, ਲੇਕਿਨ ਆਪਣੇ ਮਾਂ-ਬਾਪ ਦੀ ਮਰਜ਼ੀ ਨਾਲ ਜਾਓ। ਇਹ ਨਹੀਂ ਕਿ ਕਾਹਲੀ ਕਰਕੇ ਘਰੋਂ ਭੱਜ ਕੇ ਫਿਲਮਾਂ 'ਚ ਕੰਮ ਕਰਨਾ, ਇਹ ਇੱਕ ਗਲਤ ਗੱਲ ਹੈ। ਹਾਂ, ਫਿਲਮਾਂ 'ਚ ਕੰਮ ਕਰੋ, ਜ਼ਰੂਰ ਜਾਓ, ਲੇਕਿਨ ਆਪਣੀ ਮਾਂ ਬੋਲੀ ਜ਼ਰੂਰ ਪਹਿਲੋਂ ਜਤਲਾਓ ਅਤੇ ਮਾਂ ਪਿਓ ਦੀ ਮਰਜ਼ੀ ਨਾਲ ਜਾਓ ਅਤੇ ਪਹਿਲੋਂ ਕੋਸ਼ਿਸ਼ ਇਹੋ ਕਰੋ ਕਿ ਤੁਹਾਨੂੰ ਸਕੂਲ ਵਿੱਚ ਐਕਟਿੰਗ ਸਿੱਖੀ ਜਾਵੇ, ਜਾ ਕੇ ਥੀਏਟਰ ਵਿੱਚ ਕੀਤੀ ਜਾਵੇ। ਐਸਾ ਜੇ ਕੋਈ ਤੁਹਾਨੂੰ ਕੋਈ ਵਰਗਲਾ ਕੇ ਕਹੇ ਮੈਂ ਤੈਨੂੰ ਫਿਲਮਾਂ 'ਚ ਕੰਮ ਦਿਆਂਗਾ, ਤੁਹਾਨੂੰ ਇਹ ਕਰਾਂਗਾ, ਉਹ ਕਰਾਂਗਾ, ਉਹ ਬਿਲਕੁਲ ਗਲਤ ਗੱਲ ਹੈ। ਕੋਈ ਕਿਸੇ ਨੂੰ ਕੰਮ ਨਹੀਂ ਦਵਾਉਂਦਾ। ਬੇਸ਼ੱਕ ਕੰਮ ਸਿਰਫ ਆਪਣੇ ਕਲਾਕਾਰੀ ਅਤੇ ਐਕਟਿੰਗ ਦੇ ਹਿਸਾਬ ਹੀ ਮਿਲਦਾ।
ਕਾਕਾ ਜੀ, ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ punjabtv24 ਦੇ ਨਾਲ ਜੁੜਨ ਨਾਲ।